ਤੇ ਕੰਧ ਦੀਆਂ ਇੱਟਾਂ ਮਾਰੀਆਂ ਸੀ ਸਿੱਧੀਆਂ ਗਰੀਬਣੀ ਤੇ। ਨਹੀਂ, ਤੁਸੀਂ ਕਾਹਤੋਂ ਕਿਹਾ ਉਹਨੂੰ ਸ਼ੋਰ ਨੂੰ ਚਲਾਉਣ ਲਈ ਟਰੈਕਟਰ? ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਅੱਜ ਦਾ ਮੇਨ ਟੌਪਿਕ ਹੋਊਗਾ ਕਿ ਆਪਣੇ ਵਾਲੀ ਯਾਰ ਗੱਡੀ ਦਾ ਹੋ ਗਿਆ ਨੁਕਸਾਨ। ਨੁਕਸਾਨ ਕਿਹਨੇ ਕੀਤਾ ਇਹ ਵੀ ਮੈਂ ਤੁਹਾਨੂੰ ਦੱਸਦਾ, ਤੇ ਕਿਵੇਂ ਹੋਇਆ ਉਹ ਤੁਹਾਨੂੰ ਮੈਂ ਕੈਮਰੇ ਦੀ ਕਲਿੱਪ ਕੈਮਰੇ ਦੇ ਵਿੱਚ ਵਿਖਾ ਕੇ ਦੱਸੂਗਾ ਵੀ ਕਿਵੇਂ ਨੁਕਸਾਨ ਹੋਇਆ। ਆ ਸਾਡੇ ਮਹਾਨ ਕਾਰੀਗਰ ਲੱਗੇ ਸੀ ਇੱਥੇ, ਟਰੈਕਟਰ ਲਿਆ ਕੇ ਮਾਰਿਆ ਕੰਧ 'ਚ ਤੇ ਕੰਧ ਦੀਆਂ ਇੱਟਾਂ ਮਾਰੀਆਂ ਸੀ ਸਿੱਧੀਆਂ ਗਰੀਬਣੀ ਤੇ ਇਹਦੇ ਮਾਰੀਆਂ। ਸ਼ੀਸ਼ਾ ਵੀ ਵਿਚਾਰਾ ਤਿੜਕ ਗਿਆ ਥੋੜਾ ਜਿਹਾ, ਤੇ ਬੰਪਰ ਤਾਂ ਸਾਈਡ ਤੋਂ ਜ਼ਿਆਦਾ ਹੀ ਨੁਕਸਾਨ ਹੋ ਗਿਆ। ਆਹ ਸਾਰਾ ਹੀ ਬੰਪਰ ਥੱਲੇ ਚਿਪ ਗਿਆ ਵਿਚਾਰਾ। ਆ ਵੀ ਬਹੁਤ ਹੋ ਗਿਆ ਜ਼ੋਰ ਨਾਲ। ਆਹ ਹੋ ਗਿਆ ਅੱਡੇ ਦੇ ਨੂੰ ਕੋਨੀ ਹਾਲ, ਥੱਲੋਂ ਪੈਰ ਪੂਰ ਦਾ ਅੰਤ ਨਹੀਂ ਟੁੱਟੇ, ਬਾਕੀ ਤਾਂ ਬਚਾ ਹੀ ਆ ਹਲੇ। ਥੱਲੇ ਦਾ ਤਾਂ ਠੀਕ ਹੀ ਆ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਉੱਤੇ ਵਾਲੇ ਦਾ ਨੁਕਸਾਨ ਹੋਇਆ ਜ਼ਿਆਦਾ। ਤੇ ਹਰਜੀਤ ਕੌਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਗੱਡੀ ਡੈਂਟਿੰਗ ਵਾਲੇ ਤੇ ਲਾ ਆਈਏ ਹੁਣ। ਤੇ ਰਹਿੰਦਾ ਖੁੰਦਾ ਸ਼ੀਸ਼ਾ ਵੀ ਤੜਕ ਗਿਆ ਵਿਚਾਰਾ। ਸਤਿ ਸ੍ਰੀ ਅਕਾਲ ਜੀ। ਆ ਇਹਦੇ ਵੀ ਵਿਚਾਰੀ ਦੇ ਲੱਤ ਤੋੜਤੀ ਜੇ। ਹੈਂ? ਨਹੀਂ, ਤੁਸੀਂ ਕਾਹਤੋਂ ਕਿਹਾ ਉਹਨੂੰ ਸ਼ੋਰ ਨੂੰ ਚਲਾਉਣ ਲਈ ਟਰੈਕਟਰ?
ਵੀਰੇ, ਕਿਹਾ ਮੈਨੂੰ ਇਸ ਵੀਡੀਓ 'ਚ ਨਾ ਹੀ ਲਿਓ ਵੀਰੇ।
ਹੈਂ?
ਸਾਈਕਲ ਚਲਾਉਣਾ ਮੈਨੂੰ ਆਉਂਦਾ ਹੀ ਕੁਛ ਨਹੀਂ।
ਦੱਸ।
ਵੇਖ, ਦੁਨੀਆਦਾਰੀ ਤੇ ਕਿਹੋ ਜਿਹਾ ਵਾ, ਸਿੰਗਲ ਹੋ ਕੇ ਵੀ ਕਿੰਨਾ ਤੇ ਕਹਿੰਦਾ ਸਾਈਕਲ ਤੋਂ ਇਲਾਵਾ ਕੁਛ ਨਹੀਂ ਹੁੰਦਾ।
ਆ ਆ ਕੰਧ ਵੀ ਢਾਤੀ ਨਾਲ ਹੀ ਸਾਰੀ।
ਉਦੋਂ ਤੇ ਕਹਿੰਦਾ ਸੀ ਬੂਹਾ ਕੱਢਣਾ, ਬੂਹਾ ਨਿਕਲ ਗਿਆ।
ਨਿਕਲ ਗਿਆ ਬੂਹਾ ਚੰਗੀ ਤਰ੍ਹਾਂ ਹੀ ਤੇ।
ਮੈਂ ਤਾਂ ਗੁਰਗਾ ਮੇਰਾ ਦਿਲ ਤੇ ਹੱਥ ਧਰ ਕੇ ਵੇਖ, ਹਜੇ ਵੀ ਕੰਬੀ ਜਾਂਦਾ, ਪਤਾ ਨਹੀਂ ਕੀ ਗੱਲ ਆ।
ਦਿਲ ਤਾਂ ਕੰਬਣਾ ਹੀ ਆ ਤੇਰਾ।
ਯਾਰ, ਆਪਾਂ ਇਹ ਕਹਿੰਦੇ ਹੁੰਦੇ ਆ, ਮੈਂ ਕਦੇ ਆਪਣੀ ਆਦਤ ਹੈਗੀ ਆ, ਜਦੋਂ ਮਸ਼ੀਨਰੀ ਚਲਾਉਣ ਦਾ ਪਤਾ ਹੀ ਨਾ, ਫੜੋ ਹੀ ਨਾ ਬਈ।
ਹੈਂ?
ਠੀਕ ਆ ਨਾ?
ਆਹੋ।
ਗੱਲਾਂ ਇਹ ਆ।
ਚੱਲ ਹੁਣ ਜਿਹੜਾ ਹੋ ਗਿਆ ਨੁਕਸਾਨ ਹੋ ਗਿਆ।
ਚੱਲ ਨੁਕਸਾਨ ਤਾਂ ਜਿਹੜਾ ਹੋ ਗਿਆ ਹੋ ਗਿਆ।
ਆ ਗਿਆ ਹਾਲਿਆ ਟਰੈਕਟਰ ਬਚ ਗਿਆ ਜੇ। ਲਓ ਜੀ, ਆਹ ਵੇਖਿਓ, ਉਹ ਹੁਣ ਮੁੰਡਾ ਏ ਹੈ ਤਾਂ ਚਲੋ ਸਿਆਣਾ ਬਿਆਣਾ, ਪਰ ਕਾਫੀ ਟਾਈਮ ਤੋਂ ਕੰਮ ਕਰਦਾ, ਟਰੈਕਟਰ ਵੀ ਚਲਾ ਲੈਂਦਾ। ਤੇ ਖਰੇ ਪਤਾ ਨਹੀਂ ਇਹਨੂੰ ਇਹ ਟਰੈਕਟਰ ਦਾ ਹਿਸਾਬ ਨਹੀਂ ਆਇਆ ਕਿ ਕੀ ਚੱਕਰ ਹੈ। ਪਹਿਲਾਂ ਵੇਖ ਵੂਖ ਕੇ ਗਿਆ ਵੀ ਕੋਈ ਹੈਗਾ ਕਿ ਨਹੀਂ ਹੈਗਾ, ਫਿਰ ਬਹਿ ਗਿਆ ਵੀਰ ਟੌਰ ਨਾਲ। ਸਮਝੋ ਬਾਹਰ ਆ। ਪਹਿਲੀ ਗੱਲ ਤਾਂ ਇਹ ਬਿਨਾਂ ਗੇਅਰ ਕੱਢੇ ਸਟਾਰਟ ਨਹੀਂ ਹੁੰਦਾ, ਫਿਰ ਇਹਨੇ ਸਟਾਰਟ ਪਤਾ ਨਹੀਂ ਕਿਵੇਂ ਕਰਤਾ ਏ, ਜਾਂ ਗੇਅਰ ਇਹ ਤੋਂ ਉਲਟ ਉਲਟ ਪੈ ਗਿਆ। ਵੇਖਿਓ ਹੁਣ ਤੁਸੀਂ ਸਾਹਮਣੇ ਕੀ ਬਣਦਾ, ਦੋ ਮਿੰਟਾਂ ਦੇ ਵਿੱਚ ਹੀ ਕਹਾਣੀ ਇਹਨੇ ਬਦਲਾ ਦੇਣੀ, ਸਾਰੇ ਕੰਮ ਹੀ ਡਾਂਡੀ ਲਾ ਦੇਣੀ ਸਾਰੇ ਕੰਮ ਦੀ।
ਇਹ ਚਾਬੀ ਚੁਬੀ ਲਾਉਣ ਲੱਗਾ ਮੈਨੂੰ ਲੱਗਦਾ, ਚਾਬੀ ਪੁੱਛਦਾ ਪਿਆ ਪਹਿਲਾਂ ਗੋਰੇ ਉਹਨਾਂ ਨੂੰ ਕਿਹੜੀ ਚਾਬੀ ਲੱਗਣੀ ਕਿਹੜੀ ਨਹੀਂ ਲੱਗਣੀ। ਲਾ ਕੇ ਹੁਣ ਚਾਬੀ। ਇਹ ਚਲੋ ਜੀ, ਟਰੈਕਟਰ ਇਹਨੇ ਕਰਨਾ ਸੀ ਪਿੱਛੇ, ਧਿਆਨ ਵੀ ਰੱਖਿਆ ਪਿੱਛੇ ਨੂੰ ਵੀ ਹਾਂ ਟਰੈਕਟਰ ਪਿੱਛੇ ਕਰਾਂਗੇ। ਤੇ ਪਤਾ ਉਦੋਂ ਹੀ ਲੱਗਾ ਕਿ ਜਦੋਂ ਕਹਾਣੀ ਬਦਲ ਗਈ, ਇਹ ਉਹ ਅੱਗੇ ਨੂੰ ਤੁਰ ਪਿਆ ਜੀ। ਉਹ ਉਹ ਚੱਕ ਲੈ, ਉਹ ਲੈ, ਉਹ ਸਾਈਕਲ ਤੇ ਵੀ ਗਿਆ ਕੰਮ, ਸਾਰੀ ਐਡੀ ਮਸ਼ੀਨ ਹੀ ਧੱਕਤੀ ਮਗਰ ਨੂੰ ਤੇ ਸਾਈਕਲ ਵੀ ਸਾਰਾ ਉਹਦੇ ਉੱਤੇ ਚੜ੍ਹ ਦੇਤਾ। ਓਹੋ, ਹੁਣ ਡਾਈ ਮਾਰ ਗਈ ਦਵਾ ਦਾ। ਉਹ ਗੋਰਾ ਆਇਆ ਭੱਜ ਗਿਆ, ਕੀ ਕਰਤਾ ਈ ਓਏ। ਕੋਈ ਨੀ ਹਾਲ ਬੰਦਿਆਂ ਦਾ ਯਾਰ, ਸਾਰੀ ਸਾਈਕਲ ਵੀ ਤੋੜਤਾ।
ਇਸ ਟਰੈਕਟਰ ਦੁਆਰਾ ਇਹ ਕਾਂਡ ਕੀਤਾ ਗਿਆ ਸਾਰਾ। ਥੱਲੋਂ ਬਾਹਰ ਆ ਜਾ ਕਮਲਿਆ। ਇਸ ਬੰਦੇ ਨੇ ਰੋਣ ਕਿਉਂ ਦਿਆ ਓਏ? ਰੋਲ ਦੀ ਨਹੀਂ ਲੋੜ ਕੋਈ ਨਹੀਂ, ਬਸ ਤੂੰ ਤੜਕੇ ਟਾਈਮ ਨਾਲ ਆਇਆ ਕਰਨਾ ਬਸ। ਹੁਣ ਦਿਹਾੜੀ ਦੂੜੀ ਨਹੀਂ ਕੱਟਣੀ ਅਸੀਂ, ਕੋਈ ਨਹੀਂ, ਸਾਡੇ ਤੋਂ ਵੱਜ ਜਾਂਦਾ। ਬਸ ਹੁਣ ਇਹਨਾਂ ਤੈਨੂੰ ਖੱਚ ਕਰਦੇ ਰਿਹਾ ਕਰਾਂਗੇ। ਹੂੰ ਟਰੈਕਟਰ ਚਲਾਉਣਾ ਹੀ,
ਠੀਕ ਹੈ, ਮੈਂ ਕਿਹਾ ਦਿਲ ਦਾ ਹੌਲਾ ਹੋਗਾ, ਕੋਈ ਗੱਲ ਨਹੀਂ।
ਪੈਸੇ ਪੂਸੇ ਨਹੀਂ ਕੱਟਣ ਵਾਲਿਆਂ ਜੋ ਅਸੀਂ ਹੈਗੇ।
ਮੇਰਾ ਆਪਦਾ ਰੋਲ ਨਾ ਦਲ ਕੰਬੀ ਜਾਂਦਾ ਸੀਗਾ।
ਨਹੀਂ ਕੋਈ ਨਹੀਂ, ਜੋ ਹੋਣਾ ਹੋ ਗਿਆ ਹੁਣ ਤਾਂ।
ਬਾਕੀ ਹਰਜੀਤ ਕੌਰ ਨੂੰ ਹੁਣ ਪਤਾ ਲੱਗ
ਹਾਂ ਹਰਜੀਤ, ਆਹ ਗੱਡੀ ਵੇਲਾ ਤੇਰੇ ਚੋਰੀ ਅਸੀਂ ਘਰਦਿਆਂ ਤੋਂ ਪਹਿਲਾਂ ਭੇਜ ਦੇਣ ਲੱਗੇ। ਮੈਨੂੰ ਕਹਾ ਲਾ ਕੰਮ ਤੇ ਜਾ ਕੇ।
ਬੀਬੀ ਨੇ ਫਿਰ ਗੁੱਸਾ ਕਰਨਾਗਾ ਯਾਰ।
ਹਾਂ ਉਹਦਾ ਤਾਂ ਚੱਲ ਸਾਂਭ ਲਾਂਗੇ।
ਗੱਗੂ, ਗੱਲ ਗੱਲ ਹੋਰ ਕੋਈ ਨਹੀਂ, ਚੱਲ ਤੇਰੀ ਗੱਲ ਸਹਿਮਤ ਕਰ ਬੰਦਾ ਹੋਰ ਹੁੰਦਾ ਸਾਡੇ।
ਇਹਨੂੰ ਚੁੱਪ ਕਰਾਓ ਪਹਿਲਾਂ ਹੁਣ।
ਸਰਦਾਰ ਜੀ, ਅਸੀਂ ਗੱਡੀ ਚਲਾਉਂਦੇ ਰਹੇ ਆ ਮੰਡੀ ਦੇ ਵਿੱਚ, ਟਰੱਕ ਸੀਗਾ ਤੇ ਮੈਂ ਇਹਦੇ ਵਾਂਗੂ ਸੀਗਾ, ਮੈਂ ਵੀ ਗਲਤੀ ਹੋ ਗਈ।
ਕਾਦੀ ਕਿਹੜੀ
ਉਹ ਲੇਬਰ ਵਾਲੇ ਕਹਿੰਦੇ ਖਰਚਾ ਪਾਵਾਂਗੇ, ਮੈਂ ਕਿਹਾ ਗਰੀਬ ਬੰਦੇ ਭਰਾਵਾ ਕੀ ਕਰ ਸਕਦੇ ਆ। ਉਹ ਮੁੜ ਕੇ ਉਹ ਹਾਂਜੀ
ਕੀ ਖਰਚਾ ਦੇ ਦਾਂਗੇ? ਨਹੀਂ ਖਰਚਾ ਕੋਈ ਨਹੀਂ ਪਾਉਣਾ ਯਾਰ, ਕੋਈ ਨਹੀਂ।
ਨਹੀਂ ਨਹੀਂ, ਗੱਲ ਕਰਦਾ ਮੈਂ, ਕਹਿੰਦਾ ਬੀਬੀ, ਮੈਂ ਕਿਹਾ ਕੋਈ ਨਹੀਂ।
ਇਹਨਾਂ ਹਰਜੀਤ ਕੌਰ ਦੀਆਂ ਗਾਲਾਂ ਤਾਂ ਲੈਣੀਆਂ ਹੀ ਪੈਣੀਆਂ ਭਾਊ, ਉਹ ਨਹੀਂ ਅਸੀਂ ਟਾਲ ਸਕਦੇ।
ਹਾਂ ਉਹ ਤੈਨੂੰ ਗਾਲਾਂ ਤੈਨੂੰ ਪੋਲੇ ਜੇ ਸੁਣਨੀਆਂ ਪੈਣਗੀਆਂ ਮੈਂ, ਠੀਕ ਹੈ ਨਾ? ਉਹ ਸਾਨੂੰ ਵੀ ਮਿਲਦੀਆਂ ਬਈ।
ਨਹੀਂ ਨਹੀਂ, ਕੋਈ ਨਹੀਂ ਬਾਈ, ਐ ਹੁੰਦਾ ਯਾਰ, ਜਿਹੜਾ ਨੁਕਸਾਨ ਤਾਂ ਪੂਰੇ ਨੁਕਸਾਨ ਹੀ ਨੁਕਸਾਨ ਨੁਕਸਾਨ ਹੀ ਹੋਇਆ, ਕੋਈ ਇਹ ਚ ਵੱਡੀ ਗੱਲ ਨਹੀਂ ਕਿ ਨਹੀਂ ਵੀ।
ਕੋਈ ਨਹੀਂ ਯਾਰ, ਕੁਦਰਤੀ ਆ ਉਹ ਤਾਂ ਚੱਲ।
ਹੁਣ ਇਹੀ ਕਹੇ ਤੁਹਾਡਾ ਪਤਾ ਨਹੀਂ ਕਿੰਨੇ ਦਾ ਨੁਕਸਾਨ ਹੋ ਗਿਆ ਵਾ, ਤੀਹ ਦਾ ਹੋ ਗਿਆ, ਵੀਹ ਦਾ ਹੋ ਗਿਆ, ਪੱਚੀ ਦਾ ਹੋ ਗਿਆ, ਚਾਲੀ ਦਾ ਹੋ ਗਿਆ, ਕਿੰਨੇ ਦਾ ਹੋ ਗਿਆ।
ਹਾਂ ਕੋਈ ਨਹੀਂ ਕੋਈ ਨਹੀਂ,
ਤੇ ਗੱਲ ਤਾਂ ਇਹ ਕਰਦੇ ਆ ਵੀ ਜੇ ਕੰਜਰ ਨੂੰ ਕਿਹਾ ਹੈਗਾ ਚੱਲ ਡੈਕ ਲਾਉਣਾ ਤੇ ਪਤਾ ਨਹੀਂ ਕਿਵੇਂ ਹੋ ਗਿਆ।
ਚਲੋ ਛੱਡੋ, ਕੋਈ ਨਹੀਂ। ਹੁਣ ਇਹਨੂੰ ਕੋਈ ਚੁੱਪ ਕਰ ਕੰਮ ਕਰੋ। ਬਾਲਾ ਨਹੀਂ ਡੂਆ ਡੂੰਗਾ ਕਰਦਾ। ਆਇਆ ਬਾਹਰ ਆ ਜਾ। ਆਹੀ ਐਵੇਂ ਤਾਂ ਨਹੀਂ ਕਿ ਸਾਡੇ ਤੋਂ ਵੀ ਠੁੱਕ ਜਾਂਦੀ ਹੁੰਦੀ ਆ। ਉਦੋਂ ਆਪਾਂ ਵੀ ਡੇਗ ਲਈ ਆ, ਤੋੜ ਲਈ, ਇਹਨੂੰ ਪਤਾ ਲੱਗਾ।
ਕੋਈ ਨਹੀਂ, ਕੋਈ ਨਹੀਂ,
ਇਹ ਤੇ ਕੁਦਰਤੀ। ਚੱਲ ਚੁੱਪ ਕਰ,
ਸਰਦਾਰ ਜੀ, ਮੈਂ ਗੱਡੀ ਚਲਾਉਂਦਾ ਚਲਾਉਂਦਾ ਨਾ
ਆ ਜਾ ਕਰੇਗਾ। ਵੀਹ ਕੁ ਮਿੰਟ ਪਹਿਲਾਂ ਆਉਣਾ ਪਿਆ ਕਰਨਾ ਸਵੇਰੇ,
ਕੋਈ ਨਹੀਂ, ਕੋਈ
ਸਾ- ਸਾਨੂੰ ਸਾਨੂੰ ਨਾ
ਠੀਕ ਹੈ? ਉਹ ਯਾਰ ਆਊ ਵੀਹ ਮਿੰਟ ਸਵੇਰੇ। ਚੱਲ ਯਾਰ ਕੋਈ ਨਹੀਂ, ਠੋਕ ਗਈ ਫਿਰ ਕੀ ਹੋ। ਚਲੋ
ਐ ਸਰਦਾਰ ਜੀ।
ਉਹ ਇਧਰੋਂ ਆਈ ਗੱਡੀ ਨੂੰ ਆਣਾ, ਗੱਡੀ ਦਾ ਜ਼ਿਆਦਾ ਨਾ।
ਐ ਕਰਦੇ ਆ। ਬੀਬੀ ਨੂੰ ਬੀਬੀ ਯਾਰ ਢਾਈ ਹੈਗੀ ਆ ਸਿੱਧੀ ਕੰਧ ਇੱਥੋਂ ਬਾਹਰ ਲੈ ਕੇ ਆਉਣਾ।
ਓਏ ਉਹ ਕੈਮਰੇ ਚੱਲਦੇ ਆ, ਤੁਸੀਂ ਕਿੱਥੋਂ ਭੱਜੋਗੇ?
ਆਹੋ, ਇਹ ਵੀ ਪੰਗਾ। ਸਹੀ ਗੱਲ।
ਕਿਉਂ ਵੀ ਰਾਜੂ? ਆ ਕੰਧ ਨਹੀਂ, ਉਹ ਗੱਡੀ ਦਾ ਨਾ ਕੋਈ ਨਹੀਂ, ਹੋ ਜਾਣੀ ਸਹੀ। ਇਹਨੇ ਗਾਂਹ ਹੀ ਵੱਜ ਗਿਆ ਯਾਰ ਉਹ।
ਸਮਝੋ ਹੀ ਬਾਹਰ ਹੋ ਗਿਆ ਯਾਰ ਉਹਦੇ।
ਸੈਲਫ ਵੱਜ ਗਈ ਆ।
ਚੱਲ ਉਹਨੂੰ ਪਾਣੀ ਪੂਣੀ ਪਿਆਓ ਯਾਰ, ਉਹ ਰੋਈ ਜਾਂਦਾ ਯਾਰ। ਕੋਈ ਨਹੀਂ, ਉਹਨੂੰ ਉਹਨੂੰ ਚੁੱਪ ਕਰਾਓ। ਜਾ ਉਹਨੂੰ ਪਾਣੀ ਪੂਣੀ ਪਿਆਓ ਯਾਰ।
ਆਪਣੀ ਸੱਟ ਲਵਾ ਲਈ ਉਹਨੇ ਕੋਈ।
ਇਹਨੇ ਰੁਕਣਾ ਹੀ ਨਹੀਂ ਸੀ। ਮੈਨੂੰ ਤਾਂ ਇਹ ਸੀ ਜੇ ਮਸ਼ੀਨ ਆਪਾਂ ਕਰੰਟ 'ਚ ਹੁੰਦੀ ਨਾ, ਜੇ ਗੇਅਰ 'ਚ ਹੁੰਦੀ, ਬੈਕ ਗੇਅਰ 'ਚ, ਉਹਨੇ ਧੱਕੇ ਨਾਲ ਸਟਾਰਟ ਹੋ ਜਾਣਾ ਸੀ।
ਸਟਾਰਟ ਹੋ ਜਾਣਾ ਸੀਗਾ।
ਉਹ ਸਾਈਕਲ ਟੁੱਟ ਗਿਆ ਆਪਣਾ।
ਪੰਮੂ ਦਾ ਸਾਈਕਲ।
ਹੁਣ ਕਹ ਰੋਣਾ ਰੋਣਾ ਨਹੀਂ, ਕੰਮ ਕਰ, ਕੋਈ ਨਹੀਂ ਚੱਲ। ਓਏ ਇਹਦੇ
ਓਏ ਅਸੀਂ ਤਾਂ ਅੱਗੇ ਅੱਗੇ ਕਦੇ ਕਿਹਾ ਨਹੀਂ ਹੈਗਾ, ਕਹਿੰਦਾ ਲਾਉਣਾ ਡੈਕ, ਮੈਂ ਕਿਹਾ ਚੱਲ ਲਾ ਲਾ, ਕੋਈ ਨਹੀਂ, ਡੈਕ ਲਾ ਲਾ।
ਉਹ ਮੈਂ ਕਿਹਾ ਭਰਾਵਾ ਕੋਈ ਨਹੀਂ, ਉਹਨਾਂ ਨੇ ਪੈਸੇ ਮੰਗਾ ਲੈਣੇ ਸਿਰ ਚੜ ਤੋਂ ਤੇ ਤੂੰ ਰੋ ਨਾ।
ਉਹ ਵੱਜ ਗਈ ਸੈਲਫ, ਭੈਣ ਚੋਦ ਸੈਲਫ ਵੱਜਣ ਦਾ ਟਰੈਕਟਰ ਗੇਅਰ ਸੀ ਗਾਂਹ ਕਰਕੇ।
ਨਹੀਂ, ਆ ਗੱਡੀ ਦਾ ਨਾ ਪਤਾ ਕੀ ਚੱਕਰ ਹੁੰਦਾ, ਇਹ ਹੁਣ ਅਨਟੱਚ ਸੀਗੀ, ਠੁਕੀ ਨਹੀਂ ਸੀ ਕਦੇ ਵੀ।
ਨਹੀਂ ਨਹੀਂ ਨਹੀਂ, ਹਾਂ
ਹੁਣ ਇਹ ਇੱਕ ਪਾਰਟ ਆ ਨਾ ਜਿਹੜਾ, ਕੋਈ ਪਤਾ ਅੱਬਲ ਤਾਂ ਮੇਰੇ ਹਿਸਾਬ ਨਾਲ ਡੈਂਟ ਨਿਕਲ ਜੂਗਾ।
ਹਾਂ ਹਾਂ ਹਾਂ
ਨਿਕਲ ਜੇ ਤਾਂ ਵਧੀਆ, ਨਹੀਂ ਤਾਂ ਤੈਨੂੰ ਪਤਾ ਹੀ ਆ।
ਹਾਂ ਹਾਂ ਹਾਂ
ਇਹ ਵੈਸੇ ਇੰਨੀ ਕੁ ਚੀਜ਼ਾਂ ਦਸ ਪੰਦਰਾਂ ਹਜ਼ਾਰ ਲੱਗ ਜਾਂਦਾ ਹੈ। ਇੰਨਾ ਕੀ ਸਾਲਾ ਉਹ ਕੁੜੀ ਆ ਉੱਤੋਂ ਟੁੱਟ ਗਿਆ ਨਾ ਸ਼ੀਸ਼ਾ ਜਿਹੜਾ।
ਸਾਨੂੰ ਪਤਾ ਜੇ ਤੇਰੀ ਜੇ ਤੇਰੀ ਗੱਡੀ ਕੋਈ ਵੀਹ ਲੱਖ ਦੀ ਹੈਗੀ ਆ ਤੇ ਜਿਹੜੇ ਲਾਈਟਾਂ ਖੜਿਆ ਕਿਤੇ ਜ਼ਿਆਦਾ ਨਹੀਂ ਰੁਪਈਆ ਪੰਜ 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 ਛੇ ਛੇ ਹਜ਼ਾਰ ਦੀ ਲਾਈਟ ਹੀ, ਆਪਾਂ ਨੂੰ ਕਿਹੜਾ ਪਤਾ ਨਹੀਂ ਵੀਰੇ, ਆਪਾਂ ਤਾਂ ਨਹੀਂ ਚੀਜ਼ ਹੈਗੀ।
ਹਾਂ, ਚੱਲ ਲਾਈਟਾਂ ਬਚ ਗਈਆਂ, ਚੱਲ ਕੋਈ ਨਹੀਂ। ਹਾਂ, ਮੈਂ ਤਾਂ ਹੀ ਉਹਨੂੰ ਕਿਹਾ ਪਹਿਲਾਂ ਇਹਨੂੰ ਠੀਕ ਕਰਾ ਕੇ ਲਿਆ।
ਹਾਂ ਹਾਂ ਹਾਂ
ਤੇ ਕੋਈ ਨਹੀਂ, ਹੇ ਬੇਬੇ ਨੇ ਤਾਂ ਵੱਖਰਾ ਹੋਣਾ, ਕੋਈ ਨਹੀਂ, ਉਹਨੇ ਕਹਿਣਾ ਵਾ, ਉਹਨੇ ਹੀ ਕਹਿਣਾ। ਪਾਣੀ ਪੀ।
ਐਵੇਂ ਦਿਲ ਛੱਡ ਦੀ ਸਾਲਿਆ, ਕੋਈ ਨਹੀਂ ਹੁਣ ਖੁਦਾ
ਪੈਸੇ ਪੂਸੇ ਕੋਈ ਨਹੀਂ ਪਾਏ ਗਏ ਅਸੀਂ ਨਾ ਤੇਰੇ ਘਰੇ ਦਾ ਤੈਨੂੰ ਖਾਚੀ ਕਰੀ ਜਾਇਆ ਕਰਨਾ।
ਹੁਣ ਤੈਨੂੰ ਕਿਤੇ।
ਉਹ ਟਰੈਕਟਰ ਚਲਾਉਣਾ ਹੀ ਜਿਵੇਂ ਬਿੱਟੂ ਨੂੰ ਕਰੀਦਾ। ਬਿੱਟੂ ਬਿੱਟੂ ਕਿੱਥੇ ਗਿਆ?
ਚਲਾ ਜਾ।
ਚੱਲ ਆ ਜਾ ਉੱਤਰ ਆ, ਬਾਹਰ ਆ ਜਾ। ਚੱਲ ਆ ਜਾ, ਆ ਜਾ ਬਾਹਰ, ਪਾਣੀ ਪੀ ਲੈ ਹੁਣ। ਕੰਮ ਕਰੀ ਜਾ ਪੋਲੇ ਪੋਲੇ ਬਸ ਤੂੰ। ਬਸ ਤੂੰ ਨਿਗਰਾਨੀ ਰੱਖਣੀ ਹੁਣ ਮੇਰੇ ਥਾਂ ਤੇ ਇਹਨਾਂ ਤੇ, ਕੰਮ ਕਰਦੇ ਕਿ ਨਹੀਂ ਕਰਦੇ। ਚੱਲ ਪਾਣੀ ਪੂਣੀ ਪੀ ਲੈ, ਕੋਈ ਨਹੀਂ, ਉਹ ਤਾਂ ਵੱਜਦੀਆਂ ਰਹਿੰਦੀਆਂ ਜੀ। ਤੇਰਾ ਹੱਥ ਉੱਤੇ ਲੱਗ ਗਿਆ, ਹੈਂਗ ਹੋ ਗਿਆ, ਉੱਠ ਜਾ। ਉਹ ਤਾਂ ਬਾਹਰ ਚੱਲ ਗਿਆ, ਉਹ ਬਾਹਰ ਚੱਲ ਗਿਆ। ਓਏ ਰੱਬਾ, ਉਹ ਬਾਹਰ ਚੱਲ ਗਿਆ।
ਉਹ ਯਾਰ ਦਿਲ ਦਾ ਸਾਰੇ ਦਿਲ ਸਾਰੇ ਬੰਦੇ ਡਰ ਗਏ ਨਾ ਯਾਰ, ਨੁਕਸਾਨ ਅਗਲਾ ਕਹਿੰਦਾ ਹੋ ਗਿਆ ਯਾਰ।
ਜਾ ਪਾਣੀ ਪੂਣੀ ਪਿਆ ਯਾਰ, ਕੋਈ ਨਹੀਂ।
ਨਹੀਂ ਨਹੀਂ, ਦਿਲ ਐ ਸਾਡਾ ਵੀ ਡਰ ਗਿਆ ਹੈਗਾ ਯਾਰ, ਹੋ ਕੀ ਗਿਆ ਭੈਣ ਚੋਦ। ਹੈਂ ਤੂੰ ਸਰ ਮੈਂ ਤਾਂ ਆਉਂਦਾ ਆਉਂਦਾ ਇੱਥੇ ਰਹਿ ਗਿਆ।
ਨਹੀਂ ਨਹੀਂ ਯਾਰ,
ਅਸੀਂ ਤਾਂ ਬੈਠੇ ਰੋੜੀ ਕੁੱਟੀ ਜਾਂਦੇ ਉੱਥੇ। ਇਹ ਤਾਂ ਚਲੋ ਤੇਰੇ ਕੋਲ ਡੈਕ ਲਾਉਣਾ ਹੈਗਾ, ਇਹਨੇ ਡੈਕ ਲਾਇਆ ਜੇ ਸੋਚ ਰਿਹਾ ਵੀ ਨਾਲ ਹੀ ਸਲਫਬਾਜੀ ਟਰੈਕਟਰ ਗੇੜ ਖੜੇਗਾ ਤੂੰ ਚੱਲ ਕੰਟਰੋਲ ਹੋਇਆ ਨਹੀਂ ਬਾਅਦ 'ਚ।
ਫਾਈਨਲੀ ਥਾਰ ਫੇਰ ਆਪਾਂ ਠੀਕ ਕਰਾ ਕੇ ਲੈ ਆਂਦੀ ਆ। ਇੱਥੇ ਪਿਆ ਸੀ ਡੈਂਟ, ਡੈਂਟ ਕਢਾ ਲਿਆਂਦਾ ਵਿਚਾਰੀ ਦਾ, ਪੇਂਟ ਕਰਾਤਾ ਉੱਤੇ, ਤੇ ਬਾਕੀ ਜ਼ਿਆਦਾ ਮੇਜਰ ਨੁਕਸਾਨ ਨਹੀਂ ਆਇਆ ਸੀ। ਸ਼ੀਸ਼ਾ ਹੁਣ ਇਹ ਫਿਰ ਪਵਾਵਾਂਗੇ, ਕਿਉਂਕਿ ਜੇ ਹੁਣ ਨਜ਼ਰ ਵੱਟੂ ਵੀ ਥੋੜਾ ਬਹੁਤਾ ਚਾਹੀਦਾ ਹੀ ਚਾਹੀਦਾ ਜਦੋਂ ਚੀਜ਼ਾਂ ਨੂੰ ਨਿਗਾਹ ਲੱਗਦੀ ਹੋਵੇ। ਤੇ ਆ ਵਿਚਾਰੀਆਂ ਦੇ ਸਕ੍ਰੈਚ ਚੰਗੇ ਪੈ ਗਏ ਆ। ਬਾਕੀ ਅੱਗੋਂ ਬੰਪਰ ਵੀ ਬਦਲਾਉਣਾ ਪੈਣਾ ਹੁਣ ਮੈਨੂੰ ਲੱਗਦਾ, ਜਿੰਨੇ ਬੰਪਰ ਦੇ ਵੀ ਵਾਲੇ ਸਕ੍ਰੈਚ ਪੈ ਗਏ। ਬਾਕੀ ਸਾਰਾ ਕੁਝ A to Z set ਆ। ਆ ਜ਼ਿਆਦਾ ਹਿੱਸੇ ਦੱਬਿਆ ਗਿਆ ਸੀ ਉਹਦੇ ਚ ਆਉਣ ਕਰਕੇ, ਤੇ ਇਹਦੇ ਤੇ ਆਪਾਂ ਡੈਂਟ ਕਢਾ ਕੇ ਤੇ ਇਹਦੀ ਪੇਂਟਿੰਗ ਕਰਾ ਦਿੱਤੀ ਆ, ਤੇ ਬਸ ਡੈਂਟਿੰਗ ਪੇਂਟਿੰਗ ਹੋ ਗਈ ਹੈ ਜੀ। ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਬਾਏ ਬਾਏ, ਟਾਟਾ। ਤੇ ਜਿਹੜਾ ਨੁਕਸਾਨ ਹੋਣਾ ਹੁੰਦਾ ਉਹ ਤਾਂ ਹੋ ਹੀ ਜਾਂਦਾ ਹੁੰਦਾ, ਹੁਣ ਕੀ ਕਰ ਸਕਦੇ ਹਾਂ। ਮਿਲਦੇ ਨੈਕਸਟ ਵਲੌਗ 'ਚ, ਟਾਟਾ, ਬਾਏ ਬਾਏ।